ਪੰਡਤ ਵੱਲੋਂ ਸਭ ਨੂੰ ਬੇਨਤੀ ਆ ਵੀ ਆਪਾਂ ਨੇ ਕੁਝ ਟਾਈਮ ਪਹਿਲਾਂ ਵੀਡੀਓ ਪਾਈਆਂ ਸੀ ਵੀ ਜਿਹੜੇ ਗ੍ਰਹਿ ਨਛੱਤਰ ਨੇ ਇਨਾਮ ਜਾਣੇ ਨੇ, ਕਿਹੜੀਆਂ ਰਾਸੀਆਂ ਜਾਣੇ ਨੇ, ਉਹ ਗਏ ਸੀ ਸਿੰਘ ਰਾਸੀ ਤੇ ਮਕਰ ਰਾਸੀ ਗਏ। ਤੇ ਪ੍ਰਮਾਤਮਾ ਦੀ ਕਿਰਪਾ ਨਾਲ 22 ਤਰੀਕ ਦੇ ਜਿਹੜਾ 3 ਕਰੋੜ ਰੁਪਏ ਦਾ ਇਨਾਮ ਨਿਕਲਿਆ, ਉਹ ਸਿੰਘ ਰਾਸੀ ਵਿੱਚ ਨਿਕਲਿਆ ਤੇ ਆਪਣੀ ਪ੍ਰਮਾਤਮਾ ਨੇ ਬਹੁਤ ਕੀਤੇ ਨੇ। ਤੇ ਹੁਣ ਵੀ ਤੁਹਾਨੂੰ ਵਾਰ-ਵਾਰ ਬੇਨਤੀ ਕਰ ਰਿਹਾ, ਜਿਨ੍ਹਾਂ ਦੀ ਸਿੰਘ ਜਾਂ ਮਕਰ ਰਾਸੀ ਆ, ਜਿੱਦਾਂ M ਤੇ ਨਾਂ ਸ਼ੁਰੂ ਹੁੰਦਾ, J ਤੇ ਸ਼ੁਰੂ ਹੁੰਦਾ, T ਤੇ ਸ਼ੁਰੂ ਹੁੰਦਾ, ਉਹ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਜਲਦੀ ਤੋਂ ਜਲਦੀ ਪੰਡਤ ਲਾਟਰੀ Malerkotla ਤੇ ਪਹੁੰਚ ਕੇ ਆਪਣੀ 10 ਕਰੋੜ ਰੁਪਏ ਵਾਲੀ, ਆਹ ਵਾਲੀ 10 ਕਰੋੜ ਰੁਪਇਆ ਗਰੰਟਡ ਪ੍ਰਾਈਜ਼ ਆ ਬਾਈ ਪੰਜਾਬ ਸਰਕਾਰ ਦਾ ਲੋਕ ਹੈ, ਇਹ ਤੁਸੀਂ ਟਿਕਟ ਪਰਚੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹਦੇ ਵਿੱਚ 10 ਕਰੋੜ ਹੀ ਨਹੀਂ, ਸੈਕਿੰਡ ਪ੍ਰਾਈਜ਼ 1 ਕਰੋੜ ਰੁਪਏ ਦਾ, ਥਰਡ ਪ੍ਰਾਈਜ਼ 50 ਲੱਖ ਰੁਪਏ ਦਾ ਤੇ 10 ਪ੍ਰਾਈਜ਼ 8-8 ਲੱਖ ਦੇ ਨੇ, 8 ਪ੍ਰਾਈਜ਼ 5-5 ਲੱਖ ਦੇ ਨੇ ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਪੰਜਾਬ ਸਰਕਾਰ ਦੇ ਲੋਹੜੀ ਮਕਰ ਸੰਕ੍ਰਾਂਤੀ ਬੰਪਰ ਦੇ ਵਿੱਚ। ਇਸ ਤੋਂ ਇਲਾਵਾ ਹੋਰ ਵੀ ਕਾਫੀ ਲਾਟਰੀਆਂ ਨੇ, ਜਿੱਦਾਂ 1.5 ਕਰੋੜ ਰੁਪਏ ਵਾਲੀ ਲਾਟਰੀ ਤੇ ਜਿੱਦਾਂ 7 ਰੁਪਏ ਦੀ ਲਾਟਰੀ, ਬਹੁਤ ਟਿਕਟਾਂ ਨੇ। ਤੇ ਤੁਹਾਡੇ ਜਿਹੜੀ ਇੱਕ ਗੱਲ ਹੋਰ ਤੁਹਾਨੂੰ ਕਲੀਅਰ ਕਰ ਦਿੰਦੇ ਆ ਬਾਈ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਕਿਹੜੇ ਸ਼ਹਿਰ ਤੋਂ ਸਾਡੀ ਵੀਡੀਓ ਦੇਖ ਕੇ ਆਏ ਹੋ। ਜਿਹੜੇ ਸ਼ਹਿਰ ਦੇ ਕਮੈਂਟ ਜ਼ਿਆਦਾ ਹੋਣਗੇ, ਉੱਥੇ ਅਸੀਂ ਆਪਣੀ ਬ੍ਰਾਂਚ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਵੀ ਲੋਕਾਂ ਨੂੰ ਪਰੇਸ਼ਾਨ ਨਾ ਹੋਣਾ ਪਵੇ। ਪੰਡਤ ਲਾਟਰੀ Malerkotla, ਪੰਡਤ ਲਾਟਰੀ Malerkotla, ਧਿਆਨ ਰੱਖਿਓ। ਮਾਰਕੀਟ ਦੇ ਵਿੱਚ ਕੁਛ ਚੱਲ ਰਿਹਾ, ਬਹੁਤ ਕੁਝ ਸਿਸਟਮ ਚੱਲ ਰਿਹਾ, ਪਰ ਪੰਡਤ ਲਾਟਰੀ Malerkotla ਦੀ ਆਹ ਦੁਕਾਨ ਆ ਜਿੱਥੋਂ ਤੁਸੀਂ ਆਪਣੀ ਇੱਕ ਸਹੀ ਤਰੀਕੇ ਦੀ ਟਿਕਟ ਲੈ ਸਕਦੇ ਹੋ ਤੇ ਇਨਾਮ ਲਵਾ ਸਕਦੇ ਹੋ। ਉਹਨਾਂ ਦੀ ਕਿਰਪਾ ਨਾਲ 22 ਲੱਖਪਤੀ ਪੰਡਤ ਲਾਟਰੀ Malerkotla ਵਾਲੀ ਦੁਕਾਨ ਤੋਂ ਬਣ ਚੁੱਕੇ, 48 ਲੱਖਪਤੀ Amrgarh ਤੋਂ ਬਣੇ, ਪਰ ਅਸੀਂ ਹੁਣ ਮਲੇਰਕੋਟਲੇ ਸ਼ਿਫਟ ਕਰਤਾ। ਇਸ ਕਰਕੇ ਜਿਹੜੇ ਵੀਰਾਂ ਨੂੰ ਟਿਕਟ ਪਾਉਣੀ ਆ, ਲੋਹੜੀ ਬੰਪਰ ਪਾਉਣੀ ਆ, ਹੋਰ ਤੇ ਗੱਲ ਤੁਹਾਨੂੰ ਹੋਰ ਕਲੀਅਰ ਕਰ ਦਿੰਦੇ ਆ, ਜੇਕਰ ਤੁਹਾਡਾ ਬਜਟ ਆ ਸਿੰਘ ਰਾਸੀ ਤੇ ਮਕਰ ਰਾਸੀ ਵਾਲੇ ਦਾ, ਤਾਂ ਤੁਸੀਂ 3100 ਰੁਪਏ ਵਾਲਾ ਕੰਬੋ ਪੈਕ ਪਾਓ। 3100 ਰੁਪਏ ਵਿੱਚ ਦੋ ਚਾਰ ਟਿਕਟਾਂ ਦੇ ਤੁਹਾਡੇ ਡਰਾਅ ਮਿਲਣਗੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਇਨਾਮ ਵੀ ਲੱਗੂਗਾ। ਤੇ ਇੱਕ ਗੱਲ ਹੋਰ, ਆਨਲਾਈਨ ਤੋਂ ਬਚੋ, ਪਰਹੇਜ਼ ਕਰੋ, WhatsApp ਤੇ ਟਿਕਟ ਨਾ ਪਾਓ। ਜੇਕਰ ਤੁਹਾਡੀ WhatsApp ਤੇ ਟਿਕਟ ਪਾਈ ਹੈ ਤਾਂ ਤੁਹਾਨੂੰ ਇਨਾਮ ਲੱਗਣ ਦੇ ਚਾਂਸ ਨਹੀਂ ਹੈਗੇ। ਅੱਜ ਕੱਲ੍ਹ ਫਰਾਡ ਬਹੁਤ ਚੱਲ ਰਿਹਾ। ਤੁਸੀਂ ਟਿਕਟ ਪਾਉਣੀ ਆ ਤਾਂ ਫਿਜ਼ੀਕਲੀ ਮਿਲ ਕੇ ਟਿਕਟ ਪਾਓ, WhatsApp ਦੇ ਉੱਪਰ ਟਿਕਟ ਨਾ ਪਾਓ। ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਆ, ਕਿਸੇ ਨੂੰ ਆਨਲਾਈਨ ਪੈਸਾ ਨਾ ਪਾਓ। ਟਿਕਟ ਪਾਉਣੀ ਆ, ਦੁਕਾਨ ਤੇ ਆਓ ਤੇ ਟਿਕਟ ਲੈ ਕੇ ਜਾਓ, ਆਪਣੀ ਟਿਕਟ ਆਪਣੇ ਕੋਲ ਰੱਖੋ ਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।